ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਵਾਂ ਸ਼ਹਿਰ ਦੇ ਕਲਰਾਂ ਮਹੱਲੇ ਦੀਆਂ। ਤੁਸੀਂ ਦੇਖੋ, ਵੱਡੀ ਤਾਦਾਦ ਦੇ ਵਿੱਚ ਜਿਹੜੀ ਪੁਲਿਸ ਵੱਲੋਂ ਸਵੇਰੇ ਸਵੇਰੇ ਜਿਹੜੀ ਹੈ ਸ਼ੱਕੀ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖੋ, ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਪੁਲਿਸ ਨਸ਼ਾ ਤਸਕਰਾਂ ਦੇ ਸ਼ੱਕੀ ਘਰਾਂ ਦੇ ਵਿੱਚ ਪਹੁੰਚੀ ਹੈ, ਜਿੱਥੇ ਘਰ ਦੇ ਵਿੱਚ ਨਸ਼ੇ ਨੂੰ ਫੜਨ ਦੇ ਲਈ ਤਲਾਸ਼ੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖੋ ਨਵਾਂ ਸ਼ਹਿਰ ਦੇ ਕਲਰਾਂ ਮਹੱਲੇ ਦੀਆਂ, ਜਿੱਥੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਸ਼ੱਕੀ ਘਰਾਂ ਦੇ ਵਿੱਚ ਜਿਹੜੀ ਹੈ ਉਹ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖੋ, ਘਰ ਦਾ ਕੱਲਾ ਕੱਲਾ ਜਿਹੜਾ ਇਹ ਕੋਨਾ ਫਰੋਲ ਕੇ ਜਿਹੜਾ ਇਹ ਉਹ ਨਸ਼ੇ ਨੂੰ ਫੜਨ ਦੇ ਲਈ ਜਦੋਜਹਿਦ ਕੀਤੀ ਜਾ ਰਹੀ ਹੈ। SHO Sandeep Kumar ਆਪਣੀ ਜਿਹੜੀ ਹੈ ਪੁਲਿਸ ਫੋਰਸ ਦੇ ਨਾਲ ਜਿਹੜੀ ਹੈ ਘਰਾਂ ਦੇ ਵਿੱਚ ਇਸ ਵੇਲੇ ਚੈਕਿੰਗ ਕਰ ਰਹੇ ਆ। ਤੁਹਾਨੂੰ ਜ਼ਿਲ੍ਹੇ ਦੇ SSP IPS Mehtab Singh ਦਾ ਵੀ ਅਸੀਂ ਬਿਆਨ ਸੁਣਾਵਾਂਗੇ ਕਿ ਉਹਨਾਂ ਨੇ ਇਸ ਚੱਲਦੀ ਰੇਡ ਬਾਰੇ ਕੀ ਕਿਹਾ।
ਹੈਗੀ ਹੈ। ਇਹਦੇ ਵਿੱਚ ਹੁਣ ਵੀ ਸਾਡਾ ਜਿਹੜਾ ਕਸ ਆਪਰੇਸ਼ਨ ਹੈ, ਉਹ ਲਗਾਤਾਰ ਚੱਲ ਰਿਹਾ ਹੈ। ਅਸੀਂ 30 ਦੇ ਅਰਾਊਂਡ ਬੰਦੇ ਜਿਹੜੇ ਹੈਗੇ ਆ, ਹੁਣ ਤੱਕ ਰਾਉਂਡ ਅਪ ਕੀਤੇ ਹੈ ਤੇ ਇਹਦੇ ਵਿੱਚ ਜੋ ਵੀ ਰਿਕਵਰੀ ਹੋਏਗੀ, ਜੋ ਵੀ ਹੋਏਗਾ, ਉਹ ਤੁਹਾਨੂੰ ਅਸੀਂ ਦੱਸ ਦਾਂਗੇ।
ਕਿਹੋ ਜਿਹੇ ਨਸ਼ਿਆਂ ਦੀ ਜਿਹੜੀ ਬਰਾਮਦਗੀ ਕੀਤੀ ਗਈ ਆ ਤੇ ਤਸਕਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਪਿੱਛੇ ਇਲੈਕਸ਼ਨ ਸੀਗੇ, ਉਹਦੇ ਵਿੱਚ ਜਿਹੜੇ ਕਾਫੀ ਕੇਸਿਸ ਅਸੀਂ 40 ਦੇ ਕੇਸਿਸ ਜਿਹੜੇ ਹੈਗੇ ਆ ਅਰਾਊਂਡ, ਉਹ ਇੱਥੇ ਰਜਿਸਟਰ ਹੋਏ ਆ। ਉਹਦੇ ਵਿੱਚ ਸਾਨੂੰ ਹੈਰੋਇਨ ਵੀ ਰਿਕਵਰ ਹੋਈ ਹੈ, ਅਫੀਮ ਵੀ ਰਿਕਵਰ ਹੋਈ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਵੀ ਇਹਨਾਂ ਕੰਮਾਂ ਦੇ ਵਿੱਚ ਕੰਮ ਕਰਦੇ ਆ, ਇਹੀ ਕਹਿਣਾ ਚਾਹੁੰਦਾ ਕਿ ਅਸੀਂ ਪੂਰੀ ਸਖਤੀ ਨਾਲ ਕਾਰਵਾਈ ਕਰਾਂਗੇ ਤੇ ਜੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ, ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈ, ਉਹ ਸਾਡੇ ਤੱਕ ਪਹੁੰਚ ਕਰ ਸਕਦੇ ਨੇ ਤੇ ਤੁਹਾਡੀ ਜਿਹੜੀ ਜਾਣਕਾਰੀ ਹੈ ਤੁਹਾਡੇ ਵੱਲੋਂ, ਉਹ ਤੁਹਾਡਾ ਨਾਮ ਬਿਲਕੁਲ ਸੀਕ੍ਰੇਟ ਰੱਖਿਆ ਜਾਵੇਗਾ ਤੇ ਇਹਨਾਂ ਤੇ ਅਸੀਂ ਪੂਰੀ ਸਖਤੀ ਕਰਾਂਗੇ।
ਕਿੰਨੇ ਪੁਆਇੰਟ ਤੇ ਛਾਪਾਮਾਰੀ ਚੱਲ ਰਹੀ ਹੈ?
ਹਾਂਜੀ?
ਕਿੰਨੇ ਪੁਆਇੰਟ ਤੇ ਛਾਪਾਮਾਰੀ ਹੋ ਰਹੀ ਹੈ ਸਰਚ ਅਭਿਆਨ?
ਅੱਜ ਜਿਹੜਾ ਹੈਗਾ ਟੋਟਲ 13 ਪੁਆਇੰਟ ਦੇ ਉੱਤੇ ਅੱਜ ਸਾਰੇ ਛਾਪੇਮਾਰੀ ਕਰ ਰਹੇ ਹਾਂ, ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਡਰੱਗ ਹੌਟਸਪੌਟ ਹੈਗੇ ਨੇ, ਜਿੱਦਾਂ ਲੰਗੜੋਆ ਹੈਗਾ, ਜੱਬੋਵਾਲ ਹੈਗਾ, ਰਾਹੋਂ ਹੈਗਾ, ਸਲੋਹ ਹੈਗਾ, ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਛਾਪੇਮਾਰੀ ਕਰ ਰਹੇ ਹਾਂ।
ਕੋਈ ਬੜੀ ਬਰਾਮਦਗੀ ਨਹੀਂ ਹੋਈ ਹੈ?
ਹਜੇ ਤੱਕ ਜਿਹੜਾ ਹੈਗਾ 30 ਦੇ ਅਰਾਊਂਡ ਬੰਦੇ ਰਾਉਂਡ ਅਪ ਹੋ ਗਏ ਨੇ। ਜੋ ਕੋਈ ਬਰਾਮਦਗੀ ਹੋਵੇਗਾ, ਉਹ ਤੁਹਾਨੂੰ ਅਸੀਂ ਦੱਸ ਦਾਂਗੇ। ਸਾਡੇ ਆਪਰੇਸ਼ਨ ਹਜੇ ਚੱਲ ਰਿਹਾ ਹੈਗਾ।
ਸਮੇਂ ਸਮੇਂ ਤੇ ਸਰ ਰੇਡ ਹੁੰਦੀ ਰਹਿੰਦੀ ਹੈ ਹੌਟ ਸਪੋਟ ਏਰੀਏ ਦੇ ਵਿੱਚ, ਪਰ ਨਸ਼ਾ ਅੱਗੇ ਨਾਲੋਂ ਵੱਧ ਰਿਹਾ ਹੈ।
ਨਹੀਂ ਜੀ ਨਹੀਂ, ਅਸੀਂ ਦੇਖੋ ਪਹਿਲਾਂ ਤੋਂ ਜਿਹੜਾ ਹੈਗਾ ਮੈਂ ਆਪ ਵੀ ਫੀਡਬੈਕ ਲਈ ਸੀ, ਕਾਫੀ ਜਿਹੜਾ ਹੈਗਾ ਨਸ਼ੇ ਨੂੰ ਠੱਲ ਹੈਗੀ ਹੈ ਤੇ ਅਸੀਂ ਪਰਚੇ ਵੀ ਬਹੁਤ ਰਜਿਸਟਰ ਕੀਤੇ ਹੈ। ਤੇ ਜੇ ਮੈਂ ਤੁਹਾਨੂੰ ਦੱਸਾਂ ਤੇ ਅਸੀਂ ਐਕਸਾਈਜ਼ ਦੇ ਵੀ ਸਾਡੇ ਬਹੁਤ ਪਰਚੇ ਰਜਿਸਟਰ ਹੋਏ ਹੈ ਤੇ ਜਿਹੜੇ NDPS ਦੇ ਵੀ ਜਿਹੜੇ ਰੀਸੈਂਟ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਰਚੇ ਸਾਡੇ ਰਜਿਸਟਰ ਹੋਏ ਹੈਗੇ।
ਸਰ, ਥਾਣੇ ਦੇ ਨਜ਼ਦੀਕ ਵੀ ਇਹ ਲਗਾਤਾਰ ਮੈਡੀਕਲ ਜਿਹੜਾ ਸਪਲਾਈ ਹੋ ਰਹੀ ਹੈ, ਮੈਡੀਕਲ ਡਰੱਗਸ, ਇਸ ਲਈ ਕੁਝ ਨਹੀਂ ਕੀਤਾ ਜਾ ਰਿਹਾ, ਥਾਣੇ ਦੇ ਨਾਲ ਹੀ ਹੈ।
ਦੇਖੋ ਜੀ, ਰੀਸੈਂਟਲੀ ਵੀ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਜਿਹੜੇ ਦੋ ਇੱਕ ਨਸ਼ਾ ਛੁਡਾਊ ਕੇਂਦਰ ਜਿਹੜੇ ਹੈਗੇ ਇਲੀਗਲ ਆਪਣੇ ਇਲਾਕੇ 'ਚ ਚੱਲਦੇ ਪਏ ਸੀਗੇ, ਅਸੀਂ ਉਸ ਸੀਕ੍ਰੇਟ ਇਨਫੋਰਮੇਸ਼ਨ ਤੇ ਜਿਹੜਾ ਡਾਕਟਰਾਂ ਦੀ ਟੀਮ ਨਾਲ ਲੈ ਕੇ ਉੱਥੇ ਰੇਡ ਕੀਤੀ ਗਈ ਤੇ ਉਹਨੂੰ ਬੰਦ ਕਰਵਾਇਆ ਗਿਆ। ਇਸੇ ਤਰੀਕੇ ਨਾਲ ਜੇ ਕੋਈ ਹੋਰ ਵੀ ਹੈਗਾ ਇਸ ਤਰ੍ਹਾਂ ਦਾ ਤੇ ਸਾਡੇ ਕੋਈ ਧਿਆਨ ਚ ਆਵੇਗਾ, ਅਸੀਂ ਬਿਲਕੁਲ ਉਸ ਤੇ ਸਖਤ ਕਾਰਵਾਈ ਕਰਾਂਗੇ।
ਸਰ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੌਜਵਾਨ, ਉਹਨਾਂ ਦੇ ਲਈ ਕੀ ਹਦਾਇਤ?
ਬਿਲਕੁਲ ਜੀ, ਜਿੱਦਾਂ ਮੈਂ ਤੁਹਾਨੂੰ ਹੁਣੀ ਦੱਸਿਆ ਕਿ ਅਸੀਂ ਉਧਰ ਵੀ ਬੜਾ ਧਿਆਨ ਦੇ ਰਹੇ ਹਾਂ। ਜਿਹੜਾ 18 ਜੂਨ ਨੂੰ ਸਾਈਕਲ ਰੈਲੀ ਇੱਥੇ ਹੋ ਰਹੀ ਹੈ, ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹ ਰਹੇ ਹੈਗੇ ਆ, ਅਸੀਂ ਆਪ ਉਹਨਾਂ ਨੂੰ ਜਿਹੜਾ ਡੀ ਐਡਿਕਸ਼ਨ ਸੈਂਟਰ ਨਾਲ ਟਾਈ ਅਪ ਕਰਕੇ ਉਹਨਾਂ ਨੂੰ ਉੱਥੇ ਦਾਖਲ ਕਰਾਵਾਂਗੇ ਤਾਂ ਕਿ ਉਹ ਜਿਹੜਾ ਇਸ ਦੇ ਵਿੱਚੋਂ ਨਿਕਲ ਸਕਣ।